ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਅੱਜ ਸਾਡੇ ਵਾਸਤੇ ਬੜੀ ਫਖਰ ਤੇ ਮਾਣ ਦੀ ਗੱਲ ਆ। ਕਿਉਂ? ਕਿਉਂਕਿ ਅੱਜ ਦੇ ਜਿਹੜਾ ਸਮਾਂ ਜਾਂ ਪੰਜਾਬ ਦੇ ਜਿਹੜੇ ਹਾਲਾਤ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹ ਹਾਰਡ ਵਰਕ ਛੋਟਾ ਜਿਹਾ ਉਪਰਾਲਾ ਸਟਾਰਟ ਕੀਤਾ ਸੀ, ਜਿਹਦੇ ਵਿੱਚ ਬੱਚਿਆਂ ਨੂੰ ਐਜੂਕੇਸ਼ਨ ਨਾਲ ਜੋੜਨਾ ਔਰ ਉਹਨਾਂ ਨੂੰ ਫਿਜ਼ੀਕਲ ਤੌਰ ਤੇ ਫਿੱਟ ਕਰਨਾ, ਜਿਹਦਾ ਮੇਨ ਮਕਸਦ ਸੀ। ਇਸ ਉਪਰਾਲੇ ਨੂੰ ਇਸ ਪੀਰੀਅਡ ਦੇ ਦੌਰਾਨ ਆਪਾਂ ਨੂੰ 4 ਸਾਲ ਹੋ ਗਏ। ਇਸ ਦਾ ਮੈਸੇਜ ਵੀ ਘਰ ਘਰ ਗਿਆ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਬਾਈ ਪਰਮਜੀਤ ਸਿੰਘ, ਟਾਈਮ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਸਾਨੂੰ ਲੋੜ ਆ, ਉਹ ਐਜੂਕੇਸ਼ਨ ਦੀ ਲੋੜ ਆ, ਸਾਡੀ ਫਿਟਨੈਸ ਦੀ ਲੋੜ ਆ। ਭਾਵੇਂ ਅਸੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬੜੇ ਲੰਗਰ ਲਾਏ ਨੇ ਜਾਂ ਹੋਰ ਬੜੇ ਪੁੰਨਦਾਨ ਕੀਤੇ ਨੇ, ਅੱਜ ਦੇ ਇਸ ਟਾਈਮ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਪੁੰਨ ਆ, ਸਭ ਤੋਂ ਵੱਡਾ ਦਾਨ ਆ ਜਾਂ ਸਭ ਤੋਂ ਵੱਡੀ ਭਗਤੀ ਆ, ਉਹ ਕਿਸੇ ਬੱਚੇ ਦਾ ਇੱਕ ਨੂੰ ਨਸ਼ੇ ਤੋਂ ਹਟਾ ਦੇਣਾ ਜਾਂ ਉਹਦਾ ਜੀਵਨ ਬਣਾ ਦੇਣਾ ਜਾਂ ਉਹਨੂੰ ਸਪੋਰਟਸ ਨਾਲ ਜੋੜ ਦੇਣਾ ਜਾਂ ਉਹਨੂੰ ਰੋਟੀ ਦੇ ਕਾਬਲ ਕਰ ਦੇਣਾ। ਸੋ ਇਹ ਸਾਡੀ ਜਿਹੜੀ ਛੋਟੀ ਜਿਹੀ ਕੋਸ਼ਿਸ਼ ਆ, ਇਹ ਤੁਹਾਡੇ ਵੱਡੇ ਭਰਾਵਾਂ ਦਾ ਸਾਡੇ ਸਿਰ ਤੇ ਹੱਥ ਰਿਹਾ ਔਰ ਅਸੀਂ ਇਸੇ ਤਰ੍ਹਾਂ ਹੀ ਸਾਡੀਆਂ ਜਿਹੜੀਆਂ ਹੁਣ ਤੱਕ ਦੀਆਂ ਪ੍ਰਾਪਤੀਆਂ ਨੇ, ਉਹ ਸਮੇਂ-ਸਮੇਂ ਸਿਰ ਅਸੀਂ ਵੀਡੀਓ ਵੀ ਪਾਈ ਆ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਰਮਨ ਪੱਤਰਕਾਰ ਜੀ, ਜਿਨ੍ਹਾਂ ਨੇ ਇਸ ਅਕੈਡਮੀ ਨੂੰ ਵੀ ਬੜਾ ਅਣਮੁੱਲਾ ਯੋਗਦਾਨ ਦਿੱਤਾ, ਸਮੇਂ-ਸਮੇਂ ਤੇ ਇਸ ਦੀਆਂ ਪ੍ਰਾਪਤੀਆਂ ਦੀ ਖਬਰ ਇਹਨਾਂ ਦੇ ਸੰਗਤ ਦੇ ਰੂਬਰੂ ਕੀਤੀ ਆ। ਔਰ ਅੱਜ ਥੋੜ੍ਹੇ ਬੱਚੇ ਘੱਟ ਨੇ, ਕੁਛ ਕੁ ਬੱਚੇ ਅੱਜ ਸਾਡੀ ਹੈਦਰਾਬਾਦ, ਤੇਲੰਗਾਨਾ ਦੇ ਵਿੱਚ ਨੈਸ਼ਨਲ ਹੋ ਰਹੀ ਹੈ ਜੀ, ਉੱਥੇ ਗਏ ਨੇ। ਸਰਦਾਰ ਗੁਰਬਚਨ ਸਿੰਘ ਜੀ ਸੇਵਾ ਸੰਮਤੀ ਵੱਲੋਂ ਬਾਈ ਪਰਮਜੀਤ ਜੀ ਉਹਨਾਂ ਦੇ ਮੈਂਬਰ ਨੇ ਔਰ ਰਮਨਾ ਪੱਤਰਕਾਰ ਜੀ, ਹੋਰ ਆਏ ਹੋਏ ਮੇਰੇ ਵੱਡੇ ਛੋਟੇ ਭਰਾ, ਉਹਨਾਂ ਨੂੰ ਜੀ ਆਇਆਂ ਆਖਦਾ, ਅਕੈਡਮੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਬਾਈ ਭੁਪਿੰਦਰ ਸਿੰਘ ਜੀ ਚੌ ਤੋਂ, ਉਹ ਵੀ ਸਾਡੇ ਕੋਲ ਉਚੇਚੇ ਤੌਰ ਤੇ ਪਹੁੰਚੇ ਹੋ, ਕਿਉਂਕਿ ਮੈਂ ਰੂਹ ਦਾ ਵਾਕਿਫ ਹਾਂ। ਮੈਨੂੰ ਜੈਸੇ ਸਾਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਫਲ ਪੁੰਨ ਇੱਕ ਗੁਰਸਿੱਖ ਕੋ ਚਿਤਾਏ ਕਾ। ਕਹਿੰਦੇ ਨੇ 100 ਮੰਦਰ ਸੋਨੇ ਦਾ ਤੁਸੀਂ ਤਿਆਰ ਕਰਕੇ ਦਾਨ ਕਰ ਦਿਓ, ਕਿਸੇ ਇੱਕ ਬੱਚੇ ਦਾ, ਕਿਸੇ ਇੱਕ ਸਿੱਖ ਦਾ ਜੀਵਨ ਬਣਾ ਦੇਣਾ, ਉਹ 100 ਮੰਦਰਾਂ ਦੇ ਸੋਨੇ ਦੇ ਦਾਨ ਦੇ ਪੁੰਨ ਦੇ ਬਰਾਬਰ ਆ। ਸੋ ਇਹਨਾਂ ਦਾ ਮੈਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਦੁਬਾਰਾ ਫੇਰ ਸਰਦਾਰ ਗੁਰਬਚਨ ਸਿੰਘ ਜੀ ਸੇਵਾ ਸੰਮਤੀ ਵੱਲੋਂ, ਜਿਨ੍ਹਾਂ ਦੀਆਂ ਤੁਸੀਂ ਅਕਸਰ ਵੀਡੀਓ ਔਰ ਪ੍ਰਾਪਤੀਆਂ, ਜਿਨ੍ਹਾਂ ਨੇ ਸਮਾਜ ਦੇ ਵਿੱਚ ਇੰਨਾ ਆਪਣਾ ਵੱਧ ਚੜ੍ਹ ਕੇ ਯੋਗਦਾਨ।
ਸਰਦਾਰ ਸੁਖਜਿੰਦਰ ਸਿੰਘ ਜੀ ਤੇ ਸਮੁੱਚੇ ਇਹਨਾਂ ਦੇ ਕੋਚ ਸਾਹਿਬਾਨ, ਸਾਡੇ ਛੋਟੇ ਵੀਰ ਰਮਨ ਜੀ, ਪਰਮਜੀਤ ਸਿੰਘ ਜੀ, ਸੰਸਥਾ ਵੱਲੋਂ ਸਰਦਾਰ ਅਵਤਾਰ ਸਿੰਘ ਜੀ ਨੰਬਰਦਾਰ ਸਾਹਿਬ ਤੇ ਸਾਡੇ ਛੋਟੇ ਵੀਰ ਗੱਗੂ ਜੀ। ਅਸੀਂ ਸਵਰਗਵਾਸੀ ਗੁਰਬਚਨ ਸਿੰਘ ਵੱਲੋਂ ਜਿਹੜੀ ਸਾਡੀ ਸੇਵਾ ਸੁਸਾਇਟੀ ਹੈ, ਜਿਹੜੇ ਉਹਦੇ ਕੰਮ ਨੇ, ਉਹਦੇ ਪ੍ਰਤੀ ਅਸੀਂ ਕਾਫੀ ਵਫਾਦਾਰ ਹੋ ਕੇ ਚੱਲਦੇ ਹਾਂ। ਜਿੱਥੇ ਰਮਨ ਜੀ ਸਾਡੇ ਇੱਕ ਪੱਤਰਕਾਰ ਨੇ, ਸਾਡੀਆਂ ਜਿੰਨੀਆਂ ਵੀ ਗੱਲਾਂ ਹੁੰਦੀਆਂ ਨੇ, ਜਿੰਨੇ ਵੀ ਕੰਮ ਕਰਦੇ ਹਾਂ, ਕਿਉਂਕਿ ਤੁਸੀਂ ਇੱਥੇ ਕੁਛ ਵੀ ਕਰੀ ਚੱਲੋ, ਜਿੰਨਾ ਚਿਰ ਤੁਹਾਡੇ ਉਹਦੀਆਂ ਗਤੀਵਿਧੀਆਂ ਨੂੰ ਪ੍ਰੈਸ ਵਿੱਚ ਜਾਂ ਸੋਸ਼ਲ ਮੀਡੀਆ ਤੇ ਨਹੀਂ ਜਾਂਦੀਆਂ, ਤੁਹਾਡਾ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ। ਇਹ ਨਹੀਂ ਕਿ ਆਪਾਂ ਕੋਈ ਵਡਿਆਈ ਕਰਨੀ ਇਹਨਾਂ ਗੱਲਾਂ ਦੀ, ਪਰ ਇਹਨਾਂ ਗੱਲਾਂ ਨਾਲ ਅੱਗੇ ਜਾਗ ਲੱਗਦਾ। ਤੁਹਾਡੀ ਅਕੈਡਮੀ ਚੱਲਦੀ ਹੈ, ਇਹਨੂੰ ਵੇਖ ਕੇ ਬੜੇ ਮੁਲਾਜ਼ਮ ਨੇ ਸੁਖਜਿੰਦਰ ਸਿੰਘ ਜੀ ਵਰਗੇ, ਬਾਈ ਜੀ ਵਰਗੇ, ਪਿੰਡ ਐਕਸ ਆਰਮੀ ਵੀ ਨੇ, ਮੌਜੂਦਾ ਸਰਵਿਸਮੈਨ ਵੀ ਨੇ, ਪਰ ਉਹਨਾਂ ਨੂੰ ਕਈ ਵਾਰੀ ਗਾਈਡਲਾਈਨ ਨਹੀਂ ਮਿਲਦੀ ਕਿ ਅਸੀਂ ਕੀ ਕਰੀਏ। ਸਮਾਂ ਵੀ ਹੁੰਦਾ ਉਹਨਾਂ ਕੋਲ, ਪਰ ਤੁਹਾਡੇ ਵਰਗਿਆਂ ਨੂੰ ਦੇਖ ਕੇ ਕਿਸੇ ਨੂੰ ਹੋਰ ਜਾਗ ਲੱਗ ਜਾਣਾ, ਇਹ ਬੜੀ ਵੱਡੀ ਗੱਲ ਹੈ। ਤੁਹਾਡੇ ਪਰਮਜੀਤ ਸਿੰਘ ਜੀ ਨੇ ਸਾਡੀ ਇਹ ਜਿਹੜੀ ਸੰਸਥਾ ਹੈ, ਇਹਦੇ ਸਲਾਹਕਾਰ ਨੇ। ਮੈਂ ਹਰ ਗੱਲ ਜਿਹੜੀ ਸਾਡੇ ਉੱਥੇ ਕੀਤੀ ਜਾਂਦੀ ਹੈ, ਉਹ ਇਹਨਾਂ ਦੀ ਸਲਾਹ ਨਾਲ ਕਰਦੇ ਹਾਂ ਅਸੀਂ। ਤੁਹਾਨੂੰ ਬੱਚਿਓ ਅਸੀਂ ਦੱਸ ਦਈਏ ਕਿ ਸਾਡੇ ਸੰਸਥਾ ਦਾ 1 ਕਰੋੜ ਰੁਪਏ ਦਾ ਬਜਟ ਰੱਖਿਆ ਸੀ ਇਸ ਵਾਰ। 1 ਕਰੋੜ ਚੋਂ 50%, 50 ਲੱਖ ਰੁਪਈਆ ਅਸੀਂ ਇਕੱਲੀ ਵਿੱਦਿਆ ਤੇ ਲਾਉਣਾ ਸਾਡੇ ਸਰਕਾਰੀ ਸਕੂਲਾਂ 'ਚ। ਸਾਡੇ ਦੋ ਪ੍ਰਾਇਮਰੀ ਸਕੂਲ ਨੇ, ਇੱਕ ਹਾਈ ਸਕੂਲ ਹੈ। ਅਸੀਂ ਸਮਾਜ ਪੱਖ ਤੋਂ ਸਾਡੀਆਂ ਲੇਬਰ ਕਲਾਸ ਦੇ ਤੁਹਾਨੂੰ ਕੋਚ ਸਾਹਿਬ ਦੱਸ ਦਈਏ ਕਿ ਤਿੰਨ ਬੱਚੇ ਅਸੀਂ UPSC ਦੀ ਤਿਆਰੀ ਕਰਨ ਵਾਸਤੇ ਦਿੱਲੀ ਭੇਜੇ, ਜਿਨ੍ਹਾਂ ਦੇ ਮਾਂ-ਬਾਪ ਨੇ ਜਿਹੜੇ ਉਹ ਦਿਹਾੜੀ ਕਰਦੇ ਨੇ। ਉਹਨਾਂ ਦੇ ਰਹਿਣ ਦੇ ਜਿਹੜੇ ਕਮਰੇ ਨੇ, ਉਹ 25,000 ਰੁਪਏ ਇੱਕ ਕਮਰੇ ਦਾ ਕਿਰਾਇਆ ਦਿੰਦੇ ਆ। ਜਿੰਨਾ ਵੀ ਖਰਚਾ ਹੋਊ UPSC ਦਾ, ਉਹ ਸੰਸਥਾ ਵੱਲੋਂ ਦਿੱਤਾ ਜਾਂਦਾ। ਮਤਲਬ ਪੜ੍ਹਾਈ ਦੇ ਪੱਖ ਤੋਂ ਲੈ ਕੇ, ਸਿਹਤ ਦੇ ਪੱਖ ਤੋਂ ਲੈ ਕੇ ਅਸੀਂ ਬੱਚਿਆਂ ਨੂੰ ਕਿਸੇ ਪੱਖ ਤੋਂ ਵੀ ਪਿੱਛੇ ਨਹੀਂ ਰਹਿਣ ਦਿੰਦੇ। ਸਾਡੇ ਪਰਮਜੀਤ ਸਿੰਘ ਜੀ, ਜਿੱਥੇ ਇਹਨਾਂ ਦਾ ਜਿਹੜਾ ਤਜਰਬਾ ਪੰਚਾਇਤੀ ਤੌਰ ਤੇ ਹੈ, ਇਹਨਾਂ ਨੇ ਸਾਨੂੰ ਪੰਜਾਬ ਚੋਂ ਅਵਾਰਡ ਦਵਾਇਆ ਸਰਕਾਰ ਤੋਂ। ਸਾਰੇ ਪੰਜਾਬ ਚੋਂ ਇੱਕੋ ਪਿੰਡ ਚੁਣਿਆ ਗਿਆ, ਉਹ ਪਿੰਡ ਬੱਲੋ। ਉਹਦਾ ਮੁੱਖ ਕਾਰਨ ਸਾਡੇ ਪਰਮਜੀਤ ਸਿੰਘ ਜੀ ਨੇ। ਪੈਸੇ ਅਸੀਂ ਪਹਿਲਾਂ ਵੀ ਲਾਉਂਦੇ ਸੀ, ਪਰ ਗਾਈਡਲਾਈਨ ਤੋਂ ਅਧੂਰੇ ਸੀ। ਇਹਨਾਂ ਦੀ ਗਾਈਡਲਾਈਨ ਹੈ ਜਿਹੜੀ, ਮੈਂ ਇਹਨਾਂ ਦੀ ਕੋਈ ਵਡਿਆਈ ਨਹੀਂ ਕਰਦਾ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਪਰਮਾਤਮਾ ਕਿਸੇ ਦੇ ਘਰੇ ਬੋਹੜ ਲਾਉਂਦਾ ਹੈ। ਦੋਨੇ ਭਰਾ ਚਰਨਜੀਤ ਸਿੰਘ ਦਾ ਕੋਈ ਲੇਖਾ ਨਹੀਂ, ਉਹਨੂੰ ਦੱਸਣ ਤੇ ਪੁੱਛਣ ਦੀ ਲੋੜ ਨਹੀਂ। ਜਿਹੜੀ ਗੱਲ ਉਹ ਕਹਿ ਦੇਵੇ ਜਾਂ ਲਿਖ ਦੇਵੇ, ਉਹਨੂੰ ਕੋਈ ਦੂਜੀ ਵਾਰ ਲਿਖਣਾ ਤੇ ਢਾਉਣਾ ਨਹੀਂ ਪੈਂਦਾ। ਇਹ ਸਾਡੇ ਭਰਾ ਦਾ ਮਾਣ ਹੈ ਕਿ ਸਾਡੀ ਸੰਸਥਾ ਨੂੰ ਬਹੁਤ ਸਹਿਯੋਗ ਦਿੰਦਾ ਹੈ। ਇਹਨਾਂ ਨੇ ਕੱਲ੍ਹ ਹੀ ਬੇਨਤੀ ਕਰੀ ਸਾਡੀ ਮੀਟਿੰਗ 'ਚ, ਕਹਿੰਦੇ ਐਂ ਕਰਕੇ ਸਾਡੇ ਉੱਥੇ ਬੱਚਿਆਂ ਨੂੰ ਲੋੜ ਹੈ ਵੀ ਉਹਦੇ 'ਚ ਸਹਿਯੋਗ ਦੇਣਾ ਹੈ। ਅਸੀਂ ਤੁਹਾਡੀਆਂ ਪ੍ਰਾਪਤੀਆਂ ਅੱਜ ਸੁਣੀਆਂ ਤੇ ਅੱਜ ਦੇਖਿਆ। ਅਸੀਂ ਜਿਹੜੀ ਤੁੱਛ ਜਿਹੀ ਭੇਟ ਅੱਜ ਲੈ ਕੇ ਆਏ ਹਾਂ, ਉਹਨੂੰ ਪ੍ਰਵਾਨ ਕਰ ਲਿਓ ਤੇ ਆਉਣ ਵਾਲੇ ਸਮੇਂ 'ਚ ਪਰਮਾਤਮਾ ਕਰੇ ਕਿ ਅਸੀਂ ਤੁਹਾਡਾ ਸਹਿਯੋਗ ਦਿੰਦੇ ਰਹੀਏ। ਤੇ ਅਸੀਂ ਤੁਹਾਤੋਂ ਇੱਕੋ ਹੀ ਚੀਜ਼ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਨੂੰ ਬਸ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹੋ ਸਾਰੇ ਜਾਣੇ ਕਿ ਇਹ ਸੰਸਥਾ ਤੇ ਇਹ ਸੰਸਥਾ ਦੇ ਮੈਂਬਰ ਸਾਡੇ ਭਲਾਈ ਦੇ ਕੰਮਾਂ ਲਈ ਕੰਮ ਕਰਦੇ ਰਹਿਣ, ਤੰਦਰੁਸਤ ਰਹਿਣ। ਬਸ ਇੱਕੋ ਹੀ ਆਸ ਕਰਕੇ ਤੁਹਾਤੋਂ ਸਮੇਂ ਦੀ ਆਗਿਆ ਮੰਗਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।